ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਰਾ, ਖਾਰਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਇਹ ਲਾਸਟ ਪਿੰਡ ਆ ਦੋਸਤੋ ਇਸ ਸਾਈਡ ਤੇ ਮੇਨ ਸੜਕ ਦੇ ਉੱਤੇ ਫਰੀਦਕੋਟ ਜ਼ਿਲ੍ਹੇ ਦਾ। ਇਹਤੋਂ ਅੱਗੇ ਸਰਾਏ ਨਾਗਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਪੈ ਜਾਂਦਾ ਹੈ। ਹਾਈਵੇ ਦੇ ਉੱਤੇ ਸਟੇਟ ਵੇ ਆ ਜਿਹੜਾ ਦੋਸਤੋ ਕੋਟਕਪੂਰੇ ਤੋਂ ਮੁਕਤਸਰ ਨੂੰ ਜਾਂਦਾ, ਉਹਦੇ ਉੱਤੇ ਇਹ ਪਿੰਡ ਆਉਂਦਾ ਹੈ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਘਰੇ ਪਸ਼ੂ ਰੱਖਦੇ ਆ, ਦੁੱਧ ਦਾ ਇਹਨਾਂ ਦਾ ਕੰਮ ਹੈ। ਨਗ ਜਿਹੜੇ ਘਰੇ ਰੱਖੇ ਵੇ ਆ, ਉਹ ਤੁਹਾਨੂੰ ਦਿਖਾ ਦਿਆਂ ਇੱਕ ਵਾਰ। ਇਹ ਇੰਨੀਆਂ ਕੁ ਮੱਝਾਂ, ਜਗ੍ਹਾ ਵੀ ਤੰਗ ਆ, ਖੈਰ ਇੱਥੇ ਪਸ਼ੂ ਇੰਨੇ ਕੁ ਫਿੱਟ ਬੈਠਣਗੇ, ਜਿਵੇਂ ਹੁਣ ਤੇ ਚਾਰ ਨਗ ਇਸ ਟਾਈਮ ਖੜੇ ਦਿਸਦੇ ਆ ਤੇ ਇਹਨਾਂ ਜੋਗੀ ਇੱਥੇ ਜਗ੍ਹਾ, ਪਰ ਪੰਜਵੀਂ ਮੱਝ ਜਾਂ ਪੰਜਵੀਂ ਝੋਟੀ ਜਿਹੜੀ ਬਾਹਰ ਕੱਢ ਲਈ, ਇਹਦੀ ਵੀਡੀਓ ਬਣਾਉਣ ਲੱਗਿਆ ਤੇ ਇਹ ਵਿਕਾਊ ਹੈ। ਆਪਾਂ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ ਜੇ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਵੀਰ ਆ ਕੇ ਤਸੱਲੀ ਕਰੇ। ਸਾਡਾ ਕੰਮ ਸਿਰਫ ਵੀਡੀਓ 'ਚ ਪਸ਼ੂ ਦਿਖਾਉਣ ਦਾ ਹੈ। ਕੋਸ਼ਿਸ਼ ਰਹਿੰਦੀ ਹੈ ਵੀ ਹਰੇਕ ਪਾਸੇ ਤੋਂ ਦਿਖਾ ਦਈਏ, ਫਿਰ ਵੀ ਪਾਸ ਥਣ ਹਵਾਨੇ ਵੱਲੋਂ ਤੁਸੀਂ ਕਰਨੀ ਹੁੰਦੀ ਹੈ। ਸੋ ਦੋਸਤੋ, ਤੋਰ ਕੇ ਵੀ ਦਿਖਾ ਦਿਆਂਗੇ ਇੱਕ ਵਾਰ ਆਸੇ-ਪਾਸੇ ਨੂੰ ਜਾਂਦੀ ਝੋਟੀ ਦਾ ਥਣ ਤੇ ਹਵਾਨਾ ਦੇਖਦੇ ਰਹੋ ਜੇ, ਤਾਂ ਕਿ ਜਿਹੜਾ ਵੀਰ ਖਰੀਦਣਾ ਚਾਹਵੇ ਉਹਨੂੰ ਆਈਡੀਆ ਜਿਹਾ ਹੋ ਜੇ ਕਿੱਦਾਂ ਦਾ ਥਣ ਹਵਾਨਾ ਇਸ ਝੋਟੀ ਦਾ। ਥਣਾਂ 'ਚ ਬਿੱਥੀ ਚੰਗੀ, ਥਣ ਦਾ ਸਾਈਜ਼ ਸੋਹਣਾ ਤੇ ਦੂਜੀ ਗੱਲ ਇਹ ਜੈਡ ਬਲੈਕ ਹੈ। ਆਓ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਨਾਮ ਦੱਸ ਦਿਓ ਬਾਈ।
ਜਸਪਿੰਦਰ ਸਿੰਘ ਜੀ।
ਜਸਪਿੰਦਰ ਬਾਈ, ਅੱਜ ਜਿਹੜੀ ਇਹ ਝੋਟੀ ਵੇਚਣ ਲੱਗੇ ਆਪਾਂ, ਕਿੰਨਵਾਂ ਸੂਆ ਸੂ?
ਹਾਂਜੀ। ਦੂਜਾ ਸੂਆ ਵੀਰੇ।
ਕਿੰਨੇ ਕੁ ਦਿਨ ਲੈ ਜੂ ਸੂਣ ਚ ਇਹ?
ਇਹਦੇ 15 ਦਿਨ ਪੂਰੇ ਹੋਏ ਸੀ।
15 ਨੂੰ, ਅੱਜ 8 ਤਰੀਕ ਹੈ, 7 ਦਿਨ ਪਏ ਆ।
ਪਏ, ਹਾਂਜੀ।
ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ ਇਹਦਾ?
ਇਹ 12-13 ਕਿਲੋ ਆਮ ਨਾਰਮਲ ਘਰੇ ਚੋਇਆ ਜੀ।
12-13 ਕਿਲੋ ਦਿੰਦੀ ਰਹੀ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਸਿੰਗ ਇੱਕ ਦਾ ਡਿਜ਼ਾਈਨ ਬੜਾ ਸੋਹਣਾ ਤੇ ਦੂਜੇ ਸਿੰਗ ਦਾ ਉੱਤੋਂ ਖੋਲ ਲੱਥਾ ਪਿਆ।
ਇਹ ਪੋਪਲਾ ਲੈ ਗਿਆ ਸੀ।
ਠੀਕ ਹੈ, ਹਜੇ ਰੱਖੀ ਬੈਠੇ ਹੋ?
ਹਾਂਜੀ।
ਕਰਿਓ ਸਿੱਧਾ ਦੂਜੇ ਹੱਥ ਨੂੰ। ਸੋ ਦੋਸਤੋ, ਇੱਕੋ ਜਿਹੀ ਸ਼ੇਪ ਸਿੰਗਾਂ ਦੀ ਤੁਸੀਂ ਦੇਖ ਲਓ, ਪਰ ਇਹਨੇ ਉੱਪਰੋਂ ਲੁਹਾ ਲਿਆ ਸੀ ਤੇ ਚੜਾਇਆ ਨਹੀਂ। ਇਹ ਵਧੀਆ ਗੱਲ ਆ ਬਾਈ ਦੀ ਵੀ ਜਿਵੇਂ ਹੈ ਵੈਸੇ ਤੁਹਾਨੂੰ ਉਵੇਂ ਦਿਖਾਤੀ ਇਹ ਝੋਟੀ। ਸਿੰਗ ਬਿਲਕੁਲ ਇੱਕੋ ਜਿਹੇ ਸੀ, ਪਰ ਕਈ ਵਾਰ ਖੋਲ ਪਸ਼ੂ ਲੁਹਾ ਜਾਂਦਾ ਉੱਤੋਂ। ਵੈਸੇ ਇਹ ਗੱਲ ਮੈਂ ਤਾਂ ਕਹਿਤੀ ਵੀ ਵਧੀਆ ਗੱਲ ਆ, ਨਹੀਂ ਬਹੁਤੇ ਘਰਾਂ 'ਚ ਇਦਾਂ ਵੀ ਹੋ ਜਾਂਦਾ। ਹੁਣ ਅਸੀਂ ਵੀਡੀਓ ਬਣਾ ਰਹੇ ਹਾਂ ਤਾਂ ਅਸੀਂ ਬਹੁਤਾ ਦੂਰੋਂ ਜਿਹੜਾ ਉਹ ਦਿਸਦਾ ਨਹੀਂ ਹੁੰਦਾ ਤੇ ਕਈ ਵਾਰ ਫੈਵੀਕਵਿਕ ਲਾ ਕੇ ਉਵੇਂ ਚੜਾ ਦਿੰਦੇ ਆ। ਮਾੜੀ ਗੱਲ ਉਹਨਾਂ ਵਾਸਤੇ, ਕਿਉਂਕਿ ਰਕਮ ਹਰੇਕ ਵੀਰ ਨੇ ਲਾਉਣੀ ਹੈ ਤੇ ਉਹਨੂੰ ਸਾਫ਼ ਸੁਥਰੀ ਚੀਜ਼ ਦਿੱਤੀ ਜਾਵੇ ਜਿੱਦਾਂ ਦੀ ਉਹ ਦੇਖ ਰਿਹਾ। ਸੋ ਇਹਦੀ ਹੋਰ ਡਿਟੇਲ ਬਾਈ ਤੋਂ ਲੈਂਦੇ ਆ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ?
ਇਹਦਾ 1.25 ਜੀ।
1,25,000।
ਹਾਂਜੀ।
ਤੋਰ ਗਈ ਨੂੰ ਆਪਾਂ।
ਹਾਂਜੀ।
ਸੋ ਦੋਸਤੋ, 1,25,000 ਰੇਟ ਹੈ, ਜੈਡ ਬਲੈਕ ਹੈ, ਬਹੁਤ ਸੋਹਣੀ ਝੋਟੀ ਹੈ। ਸਿੰਗ ਬਿਲਕੁਲ ਇੱਕੋ ਜਿਹੇ ਸੀ, ਪਰ ਉੱਤੋਂ ਖੋਲ ਲਹਿਣ ਨਾਲ ਥੋੜਾ ਸਿੰਗ ਦਾ ਹੁਣ ਤੁਹਾਨੂੰ ਫਰਕ ਨਜ਼ਰ ਆਊਗਾ, ਹਾਲਾਂਕਿ ਹੁਣ ਵੀ ਕੁੰਡੀ ਦਿਸਦੀ ਹੈ। ਥਣਾਂ 'ਚ ਬਿੱਥੀ ਚੰਗੀ, ਹਵਾਨਾ ਪਛਾਣ ਨੂੰ ਵੀ ਚੰਗਾ। ਸੋ 1.25 ਲੱਖ ਰੁਪਏ 'ਚ ਇੱਕ ਸੋਹਣੀ ਝੋਟੀ ਤੁਹਾਨੂੰ ਦਿਖਾ ਰਿਹਾ। ਚੰਗਾ ਥਣ ਦਾ ਸਾਈਜ਼, 11 12 12 13 ਲੀਟਰ ਬਾਈ ਕਹਿੰਦਾ ਵੀ ਖੁੱਲਾ ਡੁੱਲਾ ਦੁੱਧ ਦਿੰਦੀ ਰਹੀ ਹੈ ਪਹਿਲੇ ਸੂਏ 'ਚ। ਸੂਆ ਐਤਕੀ ਦੂਜਾ ਸੂ ਰਹੀ ਹੈ ਕਰਮਾਂ ਵਾਲੀ। ਸੋ ਦੇਖੋ ਦੋਸਤੋ, ਇਹ ਝੋਟੀ ਜਿਹੜੀ ਅੱਜ ਤੁਹਾਨੂੰ ਵਿਖਾ ਰਹੇ ਹਾਂ ਵੀਡੀਓ ਦੇ ਵਿੱਚ ਵਿਕਰੀ ਵਾਲੀ ਹੈ। ਆਮ ਪਸ਼ੂ ਪਾਲਕ ਵੀਰ ਕੋਲੋਂ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ।
ਹਵਾਨਾ ਦੋਸਤੋ ਹਜੇ 7 ਦਿਨ ਪਏ ਆ, ਪਰ ਅੱਜ ਵੀ ਰੁੱਖ ਜਿਹੜਾ ਉਹ ਚੰਗਾ ਦਿਸਦਾ। ਬਾਈ ਉੱਥੇ ਹੀ ਬੰਨ੍ਹ ਦਿਓ ਫੇਰ। ਸੁਭਾਅ ਦੀ ਵੀ ਦੋਸਤੋ ਜਿੰਨਾ ਕੁ ਤੋਰਨ ਤੋਂ ਪਤਾ ਲੱਗ ਰਿਹਾ ਤੇ ਇਹ ਸੁਭਾਅ ਦੀ ਸੀਲ ਸ਼ਰੀਫ ਜੀ ਝੋਟੀ ਹੋਊਗੀ, ਕਿਉਂਕਿ ਪਸ਼ੂ ਦੀ ਵੀਡੀਓ ਬਣਾਉਣੇ ਆ, ਖਾਸ ਕਰਕੇ ਜਦੋਂ ਦਿਨ ਪਏ ਹੋਣ ਤਾਂ ਉਦੋਂ ਜੱਜਮੈਂਟ ਹੁੰਦੀ ਹੈ। ਪਸ਼ੂ ਭੱਜਦਾ ਨੱਸਦਾ ਹੋਵੇ ਤਾਂ ਉਹਦਾ ਸੁਭਾਅ ਥੋੜਾ ਬਹੁਤ ਕਈ ਵਾਰ ਇਹ ਲੱਗਦਾ ਵੀ ਗਰਮ ਹੋਊਗਾ, ਪਰ ਇਹਦਾ ਰੁੱਖ ਸੋਹਣਾ ਹੈ ਹਰੇਕ ਪੱਖ ਤੋਂ। ਸੋ ਥਣਾਂ 'ਚ ਬਿੱਥੀ ਤੁਸੀਂ ਨੋਟ ਕਰ ਲਿਓ। ਪੂਛ ਜਿਹੜੀ ਉਹ ਸਾਰੀ ਕਾਲੀ ਇਹਦੀ ਦਿਸ ਰਹੀ ਹੈ ਤੇ ਸੰਭਾਲੀ ਚੰਗੀ ਹੈ ਬਾਈ ਨੇ। ਸੋ ਹਵਾਨਾ ਫੇਰ ਤੁਸੀਂ ਵੀਡੀਓ 'ਚ ਦੇਖ ਲਿਆ ਹੋਣਾ। ਬਾਕੀ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਤੁਸੀਂ ਦੇਖ ਲਓ। ਬਈ ਮਾੜੀ ਪੂਛ ਫੜ ਲੈ ਜੀ, ਪਿੰਡੇ ਤੇ ਹੱਥ ਮਾਰ ਕੇ। ਸੋ ਹਵਾਨਾ ਦੇਖ ਲਓ, ਠੀਕ ਹੈ, ਓਕੇ ਬਾਈ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ ਤੇ ਆਸ ਆ ਵੀ ਤੁਹਾਨੂੰ ਪਸੰਦ ਆਊਗੀ। ਤੇ ਬੇਨਤੀ ਦੁਬਾਰਾ, ਜਿਹਨੇ ਪੈਸੇ ਲਾਉਣੇ ਆ ਉਹਨੇ ਸਮਝਣਾ ਵੀ ਉਹਦੇ ਲਈ ਕਿੱਦਾਂ ਰਹੂਗੀ। ਮਿਹਰਬਾਨੀ।